ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਆਪਾਂ ਪਿੰਡ ਤੋਂ ਵੀਡੀਓ ਬਣਾ ਰਹੇ ਹਾਂ ਤੇ ਤੁਸੀਂ ਮੌਸਮ ਦੇਖ ਕੇ, ਹਾਲਾਤ ਦੇਖ ਕੇ ਅੰਦਾਜ਼ਾ ਲਗਾ ਹੀ ਸਕਦੇ ਹੋ ਕਿ ਹਾਲਾਤ ਆ ਜਿਹੜੇ ਬਹੁਤ ਖਰਾਬ ਹੋ ਰਹੇ ਆ। ਦੋਸਤੋ, ਫਸਲਾਂ ਦੇਖ ਸਕਦੇ ਹੋ ਤੁਸੀਂ, ਜਮਾਂ ਬਿਲਕੁਲ ਪੱਕੀਆਂ ਹੋਈਆਂ। ਕਣਕ ਦੀ ਫਸਲ ਆ ਜਿਹੜੀ ਉਹ ਪੱਕੀ ਹੋਈ ਆ ਤੇ ਆ ਦੇਖ ਸਕਦੇ ਹੋ ਤੁਸੀਂ ਬੇਮੌਸਮੀ ਜਿਹੜੀ ਬਾਰਿਸ਼ ਹੋ ਰਹੀ ਹੈ। ਇਸ ਦੇ ਨਾਲ ਕਿਸਾਨਾਂ ਦਾ ਜਿਹੜਾ ਬਹੁਤ ਭਾਰੀ ਨੁਕਸਾਨ ਹੋ ਰਿਹਾ, ਤੁਸੀਂ ਦੇਖ ਸਕਦੇ ਹੋ। ਪੱਕੀਆਂ ਫਸਲਾਂ ਦੇ ਉੱਤੇ ਮੀਂਹ ਪੈਣਾ ਤੇ ਛੇ ਮਹੀਨਿਆਂ ਦੀ ਜਿਹੜੀ ਆਪਣੀ ਮਿਹਨਤ ਹੁੰਦੀ ਹੈ, ਉਹ ਕਿਸਾਨ ਵੀਰ ਨੇ ਆਪਦੇ ਘਰੇ ਲਿਆਉਣੀ ਹੁੰਦੀ ਹੈ ਪੱਕੀ ਹੋਈ ਫਸਲ। ਤੇ ਰੱਬ ਦੇ ਵੱਲੋਂ ਜਿਹੜਾ ਇਹ ਕਹਿਰ ਆ ਢਾਇਆ ਜਾ ਰਿਹਾ ਕਿਸਾਨ ਦੇ ਉੱਪਰ, ਪੱਕੀਆਂ ਫਸਲਾਂ ਦੇ ਉੱਪਰ ਜਿਹੜਾ ਮੀਂਹ ਪੈਣਾ ਤੇ ਮੌਸਮ ਆ ਜਿਹੜਾ ਬਹੁਤ ਖਰਾਬ ਹੋਇਆ ਵਾ ਦੋਸਤੋ। ਤੇ ਮੀਂਹ ਆ ਜਿਹੜਾ ਪਈ ਜਾਂਦਾ ਹੈ। ਦੇਖ ਸਕਦੇ ਹੋ ਤੁਸੀਂ ਹਾਲਾਤ ਆ ਜਿਹੜੇ ਬਹੁਤ ਭੈੜੇ ਹਾਲਾਤ ਆ। ਬੱਦਲ ਜਿਹੜੇ ਬਣੇ ਹੋਏ ਆ ਤੇ ਮੀਂਹ ਇੱਕ ਵਾਰੀ ਤਾਂ ਪੈ ਚੁੱਕਿਆ ਹੈ। ਦੇਖ ਸਕਦੇ ਹੋ ਤੁਸੀਂ, ਦੂਰ ਤੱਕ ਨਿਗਾਹ ਮਾਰ ਕੇ ਦੇਖ ਸਕਦੇ ਹੋ ਦੋਸਤੋ ਤੁਸੀਂ, ਮੌਸਮ ਜਿਹੜਾ ਬਹੁਤ ਖਰਾਬ ਹੋ ਚੁੱਕਿਆ। ਫਸਲ ਪੱਕੀ ਹੋਈ ਹੈ ਤੇ ਮੀਂਹ ਜਿਹੜਾ ਪੈ ਰਿਹਾ। ਹੁਣ ਥੋੜ੍ਹਾ ਜਿਹਾ ਮੀਂਹ ਘਟਿਆ ਸੀ, ਆਪਾਂ ਬਾਹਰ ਨਿਕਲੇ ਆ ਤੇ ਕਣਕ ਦਾ ਤੁਹਾਨੂੰ ਜਿਹੜਾ ਬਾਹਰਲਾ ਮੌਸਮ ਆ ਜਿਹੜਾ ਉਹ ਤੁਹਾਨੂੰ ਦਿਖਾਇਆ ਆਪਾਂ। ਹਲਕੀਆਂ ਹਲਕੀਆਂ ਕਣੀਆਂ ਜਿਹੜੀਆਂ ਤੁਸੀਂ ਆ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਵੀ ਪੈ ਰਹੀਆਂ। ਰੱਬ ਮਿਹਰ ਕਰੇ ਕਿ ਬਚਾ ਰਵੇ ਇਹ ਚੀਜ਼ਾਂ ਤੋਂ। ਹਲਕੀ ਜਿਹੜੀ ਬਾਰਿਸ਼ ਹੋਈ ਆ ਦੋਸਤੋ, ਤੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਅੱਗੇ ਕੋਈ ਇੱਦਾਂ ਦਾ ਨੁਕਸਾਨ ਆ ਜਿਹੜਾ ਨਾ ਝੱਲਣਾ ਪਵੇ ਕਿਸਾਨ ਨੂੰ, ਮੌਸਮ ਵਧੀਆ ਤੇ ਠੀਕ ਰਵੇ, ਜਿਹੜੀ ਕਿ ਆਪਣੀ ਫਸਲ ਆਪਦੀ ਘਰੇ ਲਿਆਵੇ ਛੇ ਮਹੀਨਿਆਂ ਦੀ ਮਿਹਨਤ ਨੂੰ।